ਡੱਬੀ ਇੱਥੇ ਪਈ ਹੈ ਕਿਤੇ ਉਹ ਪਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਮੇਰੇ ਦਾਤਾ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ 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 ਪੂਰੀਆਂ ਕਰੀਆਂ ਕਰ ਦਿਓ। ਲਓ ਜੀ, ਅੱਜ ਇੱਕ ਤਿਉਹਾਰ ਹੈ। ਤੁਹਾਨੂੰ ਪਤਾ ਤਿਉਹਾਰਾਂ ਦੀ ਲੜੀ ਲੱਗ ਜਾਂਦੀ ਹੈ ਦੁਸਹਿਰੇ ਤੋਂ ਬਾਅਦ ਦੇ ਵਿੱਚ। ਦੀਪਾਵਲੀ ਦੌੜੀ ਆ ਰਹੀ ਹੈ ਅੱਗੇ, ਜਿਹਦੇ ਸੰਬੰਧ ਵਿੱਚ ਲੋਕਾਂ ਨੇ ਆਪਣੇ ਘਰਾਂ ਵਿੱਚ ਲੜੀਆਂ ਲੁੜੀਆਂ ਵੀ ਲਾਉਣੀਆਂ ਸ਼ੁਰੂ ਕਰਤੀਆਂ। ਅਤੇ ਜਿਵੇਂ ਪਿੱਛੇ ਅਸੀਂ ਗੜਬੜੇ ਮਨਾ ਕੇ ਹਟੇ, ਬਹੁਤ ਸਾਰੇ ਏਰੀਆ ਦੇ ਵਿੱਚ ਕਹਿੰਦੇ ਇਹ ਕਿਆ ਚੀਜ਼ ਹੈ ਵੀ ਕਿਆ ਕਰਿਆ ਤੁਸੀਂ। ਇਹ ਇੱਕ ਖੁਸ਼ੀ ਜਿਹੇ ਦੇ ਤਿਉਹਾਰ ਹੁੰਦੇ ਸਮਝ ਲਓ, ਜਿਹੜੀ ਤੁਹਾਨੂੰ ਮੈਂ ਗੱਲ ਦੱਸਣੀ ਚਾਹੁੰਦਾ।
ਬਹਿ ਜਾ ਫਿਰ, ਚੱਪਲਾਂ ਖੋਲ ਕੇ ਬੈਠ।
ਅਤੇ ਉਸ ਤੋਂ ਬਾਅਦ ਵਿੱਚ ਅੱਜ ਇੱਕ ਝੱਕਰਿਆਂ ਦੇ ਰਸਮ ਹੈ ਜੀ, ਝੱਕਰੇ।
ਹਾਂ,
ਇਹ ਝੱਕਰਿਆਂ ਦੇ ਵਿੱਚ ਕਿਆ ਹੁੰਦਾ ਵੀ ਜਿਹੜੇ ਪੇਕੇ ਹੁੰਦੇ ਨੇ ਉਹ ਥੋੜ੍ਹੀ ਜਿਹੀ ਮਠਿਆਈ ਅਤੇ ਥੋੜ੍ਹੇ ਜਿਹੇ ਫਲ ਫਰੂਟ ਆਪਣੀ ਧੀ ਨੂੰ ਦੇ ਕੇ ਜਾਂਦੇ ਨੇ, ਅਤੇ ਕੁਛ ਖਿੱਲਾਂ, ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਦੀਵਾਲੀ ਨੂੰ ਆਪਾਂ ਅਖਰੋਟ ਖਰਾਟ ਜਾਂ ਮਖਾਣੇ ਮਖੂਣੇ ਜਿਹੇ ਹੋ ਜਾਣੇ, ਅਤੇ ਕੁਛ ਇੱਕ ਵਧੀਆ ਪਕਵਾਨ ਬਣਾਇਆ ਜਾਂਦਾ ਹੈ ਜਿਹਨੂੰ ਕਹਿੰਦੇ ਆਪਾਂ ਗੁਲਗੁਲੇ ਐਂਡ ਕਚੌਰੀਆਂ। ਉਹ ਚੀਜ਼ਾਂ ਨੂੰ ਤਿਆਰ ਕਰਕੇ ਫਿਰ ਸ਼ਾਮ ਨੂੰ ਮੁੰਡੇ ਦਾ ਨਾਂ ਦਾ ਜਾਣੀ ਜਾਣੀ ਕਿ ਕਹਿਣ ਦਾ ਭਾਵ ਵੀ ਹੁਣ ਅੱਜ ਕੱਲ੍ਹ ਜ਼ਮਾਨਾ ਥੋੜ੍ਹਾ ਜਿਹਾ ਐਡਵਾਂਸ ਹੋ ਗਿਆ, ਜਿਹਦੇ ਨਾਲ ਕੁੜੀਆਂ ਦੀ ਝੱਕਰੀਆਂ ਵੀ ਲੱਗ ਗਈਆਂ ਹੋਣ, ਪਰ ਜਾਣੀ ਕਿ ਪਹਿਲਾਂ ਮੁੰਡਿਆਂ ਦੇ ਝੱਕਰੇ ਹੁੰਦੇ ਤੇ ਵੀ ਮੁੰਡਿਆਂ ਦੇ ਝੱਕਰੇ ਆ ਜੀ। ਇਹਦੇ ਵਿੱਚ ਕੁਛ ਅਰਦਾਸ ਬੇਨਤੀ ਕਰਨੀ ਹੁੰਦੀ ਸੀ, ਸੁੱਖ ਸ਼ਾਂਤੀ ਦੀ, ਵਧਣ ਫੁੱਲਣ ਦੀ, ਕਾਫੀ ਕੁਛ ਹੁੰਦਾ ਉਹਦੇ ਵਿੱਚ। ਉਹ ਜਿਹੜੀ ਰਸਮ ਆ ਬੜੇ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਅਤੇ ਉੱਕਣਾ ਹੀ ਗਾਹਾਂ ਗਾਹਾਂ ਮਨਾਉਂਦੇ ਜਾ ਰਹੇ ਹਾਂ ਸਾਰੇ ਪਰਿਵਾਰ ਸਾਡੇ। ਅਤੇ ਅੱਜ ਸਾਡੇ ਵੀ ਘਰ ਵਿੱਚ ਝੱਕਰਾ ਕਰਨ ਦਾ ਹੋ ਗਿਆ, ਸ਼ੁਭਰੀਤ ਦਾ ਹੋ ਗਿਆ, ਵਿੱਚ ਜਿਹੜੀ ਸਾਡੀ ਹਰਗੁਣ ਹੈ ਉਹਦਾ ਹੋ ਗਿਆ। ਇਹਨਾਂ ਦੇ ਨਾਮ ਦੀ ਅਰਦਾਸਾਂ ਬੇਨਤੀਆਂ ਮਾਲਕ ਦੇ ਅੱਗੇ ਕਰਨੀਆਂ ਨੇ, ਅਤੇ ਜਿਸ ਦੀ ਤਿਆਰੀ ਪੂਰੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ। ਅਤੇ ਉਹ ਆ ਜਿਹੜੀ ਤਿਆਰੀ, ਕਿਆ ਕਿਆ ਕੁਝ ਕਰਨਾ ਅੱਜ ਅਸੀਂ, ਅਤੇ ਸਟਾਰਟਿੰਗ ਦੀ ਵੀਡੀਓ ਤਾਂ ਇਹੀ ਹੈ, ਅਤੇ ਨੈਕਸਟ ਵੀਡੀਓ ਵਿੱਚ ਤੁਹਾਨੂੰ ਫਿਰ ਪਤਾ ਲੱਗੂਗਾ ਵੀ ਕਿਆ ਕੁਝ ਹੋਣਾ ਕਿਆ ਨਹੀਂ ਹੋਣਾ।
ਅੱਧੀ ਪੁੱਤ।
ਅਤੇ ਮੇਰਾ ਫੈਮਿਲੀ ਹੈ ਜਿਹੜੀ ਉਹ ਲੱਗੀ ਹੋਈ ਹੈ ਵਰਕ ਦੇ ਉੱਪਰ ਇਸ ਸਮੇਂ। ਇਹ ਇਹ ਲੱਗੇ ਹੋਏ ਜੀ ਇੱਥੇ ਤਿਆਰੀ ਕਰਨ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਤੇਲ ਪਾ ਲਿਆ ਇਹਨੇ ਹਨਾ,
ਸਤਿ ਸ਼੍ਰੀ ਅਕਾਲ ਬਾਜੀ। ਹਾਂਜੀ, ਤੇਲ ਪਾ ਲਓ।
ਵਿੱਕੀ ਆਟੇ ਕੋਲ ਬੈਠਾ, ਸ਼ਿਵਰੀਤ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇ ਬਾਅਦ ਜੀ ਕਾਹਦੀ ਆਈ ਜਾਂਦੀ ਹੈ?
ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ। ਉਧਰ ਮਸ਼ੀਨ ਚੱਲਦੀ ਹੈ ਜੀ ਤੇ ਹਾਂ, ਉਹ ਜੀਰੀ ਵੱਢਣ ਲੱਗੇ ਪਿਆ।
ਮਸ਼ੀਨ ਚੱਲਦੀ ਹੈ। ਅੱਛਾ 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 ਉਹ ਪਰ ਪਤਾ ਕਿਆ ਗੱਲ ਆ, ਹਰੀ ਹਰੀ ਤਾਂ ਨਹੀਂ ਦਿਖੀ ਪਹਿਲਾਂ ਮੈਨੂੰ।
ਹਾਂ
ਉਹ ਉਹ ਗੰਨਾ ਨੇੜੇ ਹਰਾ ਹਰਾ ਜਿਹਾ ਕਰਕੇ ਟਰਾ- ਟਰਾਲਾ ਇੱਧਰ ਉਹਦੇ ਉਹਦੇ ਉਹਲੇ ਖੜਾ ਏ, ਆ ਪਪੂਲਰ ਖੜਾ ਜਿਹੜਾ ਇਹਨਾਂ ਦਾ।
ਹਾਂ, ਤੇ ਦੂ
ਡਰੋਨ ਉਡਾ ਕੇ ਦੇਖਾਂ ਵਿੱਕੀ,
ਦੂ ਹਾਂ,
ਲਾ ਲਓ।
ਡਰੋਨ।
ਦੇਖ ਲਾ ਦੇਖ ਲਾ, ਟਰਾਈ ਟਰਾਈ ਅਗੇਨ।
ਚੱਲ ਡਰੋਨ ਦੇ ਸ਼ਾਟ ਦਿਖਾਵਾਂਗੇ ਤੁਹਾਨੂੰ ਲਾਸਟ ਵਿੱਚ, ਇੱਥੇ ਕਿਆ ਕਿਆ ਚੱਲਦਾ ਇਹਨਾਂ ਦਾ ਕਿਆ ਨਹੀਂ।
ਹਾਂ,
ਤੇ ਇੱਧਰ ਚਲਾ ਕੇ ਦੇਖੂੰਗੇ ਚਲੋ। ਤੇ ਵਿੱਕੀ ਨੇ ਆਟੇ ਵਿੱਚ ਕਿਆ ਕਿਆ ਪਾਤਾ ਹੁਣ ਤਾਂ?
ਉਧਰ ਆਟੇ 'ਚ ਮੈਂ ਜਵੈਣ ਪਾਤੀ, ਜੀਰਾ ਪਾਤਾ, ਹਿੰਗ ਵਾਲਾ ਪਾਣੀ ਪਾਤਾ, ਪਾ- ਪਾਣੀ ਨਾਲ ਗੁੰਨ ਦੇਣਾ।
ਜਵੈਣ ਜਵੈਣ
ਗੁੰਨਣ ਦੀ ਡਿਊਟੀ ਮੇਰੀ ਆਇ ਲੱਗ ਗਈ
ਨਹੀਂ ਪੀ।
ਲੂਣ ਪਾ ਲਿਆ?
ਜੀ, ਲੂਣ ਪਾ ਲਿਆ। ਤੇ ਸੁੱਖੋ ਭੈਣ ਜੀ ਵੀ ਉਧਰ ਛੋਟੀ ਜੀ ਵਿੱਚ ਹਰਗੁਣ ਕੀ ਨਹੀਂ ਉਲਝੇ ਹੋਇਆ। ਆ ਗਿਆ, ਆ ਗਿਆ, ਆ ਗਿਆ, ਹਾਜ਼ਰੀ ਲਵਾਉਂਗੇ।
ਦੁੱਧ ਪਿਲਾਉਂਦੇ ਤੇ ਉਹਨਾਂ ਨੂੰ। ਆਹ ਪਈ ਪਰਾਤ ਵਿੱਚ ਕੱਦੂਕਸ ਕਰੀ ਜਾ ਦੀਦੀ ਨਾਲ ਦੀ ਨਾਲ।
ਕਿਆ ਪਾ ਲਵਾਂ?
ਮੈਨੇ ਗੁਲਗੁਲੇ ਕੱਢ ਲਾਂ।
ਪਿੱਛੇ ਹੋ ਜਾ ਤੂੰ, ਪਿੱਛੇ ਹੋ ਜਾ, ਤੇਰੀ ਕਟਾਈ ਹੋ ਜਾਣੀ ਹੁਣ, ਤੇਰੀ ਕਟਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਜੀ?
ਬਸ ਕਿਆ ਕਹਿਣਾ ਹੈ।
ਹਾਲ ਮੈਂ ਗਾਣਾ ਲੱਗਾ ਤਸਵੀਰ ਇੱਕ ਸੁਣਾਉਣ।
ਹਾਂ
ਉਹ ਗਾਣਾ ਨਹੀਂ ਚੱਲਦਾ ਕਿ ਛੱਬੇ ਦਾ, ਹਾਂਜੀ ਹਾਂ ਹਾਂਜੀ ਕਿੱਥੇ ਮਾਲਕੋ, ਕਿਆ ਗਾਣੇ ਦਾ ਨਾਮ ਮੈਨੂੰ ਸਮਝ ਨਹੀਂ ਲੱਗਦੀ।
ਖੇਲਣੇ ਵਾਲੀ ਚੀਜ਼।
ਉਹ ਮੈਂ ਲੱਗਿਆ ਦਾ ਉਹ ਗਾਣਾ ਜਿਹਾ ਇੱਧਰ ਨੂੰ ਗਾ ਕੇ ਬੁਲਾਉਣ ਵਾਸਤੇ, ਇੰਨੇ ਤੱਕ ਵੀਰ ਆਏ ਗਈ।
ਹਾਂਜੀ, ਤੁਸੀਂ ਕਿੱਥੇ ਮਾਲਕ ਹੋ ਇਸ ਟਾਈਮ ਦੇ ਵਿੱਚ?
ਹਾਂਜੀ ਹਾਂਜੀ, ਤੁਸੀਂ ਕਿੱਥੇ ਮਾਲਕੋ ਥੋੜੋ ਨਾ।
ਹਾਂ
ਆਲੂ ਫੜੀ ਮੈਨੂੰ।
ਹਾਂ
ਹਾਂ
ਆਲੂ ਉਹ ਗਿਰ ਗਈ ਸੁੱਖਾ ਮੈਂ ਫੜੀ ਭੱਜ ਕੇ ਗਈ।
ਹਾਲ ਇਹ ਗਿਰ ਲੱਗੀ। ਇਹ ਇਹ ਕਿਆ ਹੈ ਤੈਨੂੰ? ਇਹ ਦੌਰਾ ਪੈ ਗਿਆ ਇਹਨੂੰ, ਕਿਆ ਹੋ ਗਿਆ? ਫੜ ਲਓ, ਫੜ ਲਓ, ਫੜ ਲਓ, ਫੜ ਲਈ।
ਹੁਣ ਸੱਚੀ ਹੋ ਗਏ ਏਦਾਂ ਨਹੀਂ ਜੇ ਸਰੀਰ ਝਟਕਾ ਨੀਚੇ ਨੂੰ।
ਹੈਲੋ ਹਾਂਜੀ ਕਿੱਥੇ ਮਾਲਕੋ, ਹੈਲੋ ਹਾਂਜੀ ਕਿੱਥੇ ਮਾਲਕੋ,
ਹਾਂ।
ਓਹੋ ਓਹੋ ਓਹੋ, ਮੈਂ ਬਾਬਾ ਚੋਲੀ ਆ।
ਹਨਾ ਇੱਕਣਾ ਜਿਹਾ ਗਾਣਾ ਹੈ ਕੋਈ ਹੈ ਨਾ। ਦੇਖੀ
ਤੂੰ ਤੇਲ ਨੂੰ ਥੋੜਾ ਜਿਹਾ ਗਰਮ ਕਰ, ਆਪਣਾ ਗੁਲਗੁਲੇ ਦਾ ਕੰਮ ਕਰ ਨੇੜੇ ਚ। ਹਰ ਗੁਣ ਨੇ ਪਤਾ ਨਹੀਂ,
ਇਹ ਘੱਟ ਕਾਤੇ ਹੋਈ ਜਾਂਦਾ?
ਕਿਆ ਕਿਆ ਹੋ ਗਿਆ?
ਹਰ ਗੁਣ ਨੇ ਪਤਾ ਨਹੀਂ ਕਦ।
ਐਨ ਟਾਈਟ ਕਰਿਓ ਤਾਂ
ਹੈ ਇੱਧਰ ਤੇ ਹੁਣ ਜਿਹੜਾ ਹੋਣਾ
ਇਹ ਤਾਂ ਖੁੱਲਾ
ਆ ਨਾ ਨਾ, ਇੱਧਰ ਤੇ ਵੀ ਉੱਧਰ ਤੇ ਹਿੱਲਣਾ ਉਹਨੇ ਯਾਰ ਥੋੜਾ ਜਿਹਾ।
ਇੱਥੇ ਤੇ ਵਨ ਟੂ ਥ੍ਰੀ
ਹਾਂ, ਉਹ ਨਟ ਕੱਸਣੇ ਵਾਲਾ
ਕਦ ਖਤਮ ਨਹੀਂ।
ਮੋਨਾ ਫੁੱਲ ਭਰਿਆ ਹੋਇਆ।
ਤੇ ਸਿਲੰਡਰ ਦਾ ਹੁਣ ਭਰਿਆ ਜੇ।
ਓਹੋ, ਆ ਤੁਸੀਂ ਪ- ਪ- ਹਮੇਸ਼ਾ ਕੱਚਾ ਕੰਮ ਰੱਖਦੇ ਆ ਪਿੱਛੇ।
ਉਹ ਪਹਿਲਾਂ ਸਹੀ ਚੱਲਦਾ ਤਾਂ ਮੈਂ ਖਿੱਚ ਧੂਜਾ ਕਰਕੇ ਕਰਿਆ ਇੱਧਰ ਨੂੰ।
ਵਿੱਕੀ ਦੇ ਕੰਮ ਆਏ, ਵਿੱਕੀ ਦੇ ਕੰਮ ਆਏ।
ਅੱਛਾ, ਮੈਂ ਪਹਿਲਾਂ ਇੱਧਰ ਸੈੱਟ ਹੀ ਕਰ ਲਵਾਂ। ਲਓ ਜੀ, ਇਹਨੂੰ ਕੱਸਦੇ ਕੱਸਦੇ ਵਿੱਚੇ ਪ੍ਰਾਹੁਣਾ ਸਾਹਿਬ ਸਾਡੇ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਨੀ ਭਾਈ ਮੱਥਾ ਮੁੱਥਾ ਇਹਨੇ ਪਹਿਲੇ ਹੀ ਟੇਕ ਲਿਆ ਆਫ ਕੈਮਰੇ ਦੇ ਵਿੱਚ। ਤੇ ਸੰਦੀਪ ਨੇ ਚੜਾਤੀ ਜੀ ਚਾਹ, ਕਹਿੰਦੀ ਚਾਹ ਬਣਾਉਂਦੇ। ਮੈਂ ਤਾਂ ਕਹਿੰਦਾ ਵੀ ਮੈਂ ਪ੍ਰਾਹੁਣਾ ਸਾਡਾ ਭਾਈ ਦੁੱਧ ਵਿੱਚ ਤੇ ਆਇਆ, ਵੀ ਚਾਹ ਦੀ ਵੈਸੇ ਕਿਆ ਜ਼ਰੂਰਤ ਹੈ ਦੁੱਧ 'ਚ ਪਤੇ
ਨਾ ਮੈਂ ਦੁੱਧ 'ਚ ਪੱਤੇ ਪਾਏ।
ਚਾਹ ਚਾਏ ਆ, ਚਾਹ ਚਾਏ ਆ।
ਪਤੇ ਹੈਂ। ਆਹ ਉਹ ਤਾਂ ਸਾਨੂੰ ਪਤਾ ਵੀ ਚਾਹ ਚਾਹ ਆ ਸਵੇਰੀਆਂ, ਬਸ ਚਾਹ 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 ਹੁੰਦੀ ਬਸ।
ਹਾਂ,
ਮੈਨੂੰ ਲੱਗਦਾ ਆਪਣੀ ਪੀਤੀ ਹੋਣੀ।
ਇਹ ਨਹੀਂ, ਚਾਹ ਚਾਹ ਹੋਈ ਜਾਂਦੀ ਸਵੇਰੇ ਸਾਜਰੇ ਉੱਠਦੀ ਸਰ ਚਾਹ ਚਾਹ।
ਚਾਹ ਲੈ ਸਾਜਰੇ ਤੇ ਹੀ ਪੁੱਛਣਾ ਵੀ ਨਹੀਂ ਕਿਸੇ ਨੂੰ ਵੀ ਦੂਜੇ ਨੂੰ ਚਾਹ ਦੇਣੀ ਵੀ ਹੈ ਘਰ 'ਚ।
ਤੁਹਾਡੇ ਕੀ ਇਹਦਾ ਚੱਕਰ ਚੁੱਕਰਾਂ ਦਾ ਕਿਆ ਹਿਸਾਬ ਕਿਤਾਬ ਹੈ? ਮਨਾਏ ਉਧਰ ਕਿਸੇ ਨੇ?
ਸਾਡੇ ਅੱਜ ਹੀ ਮਨਾਉਣੇ ਜੀ ਸਾਡੇ ਵੀ।
ਅੱਛਾ ਸੁਖਵੀਰ, ਤੁਸੀਂ ਕੱਲ ਮਨਾ ਲੈਂਦੇ ਅੱਧੇ ਪ- ਅੱਧੇ ਪੰਜਾਬ ਚ ਕੱਲ ਤੇ ਆਪਾਂ ਰਲ ਮਿਲ ਕੇ ਕੱਲ ਇਹਨਾਂ ਨੂੰ ਭੇਜ ਦੇਣੀ ਸੀ ਆਪਾਂ ਨੇ ਕਚੌਰੀਆਂ, ਅੱਜ ਇਹਨਾਂ ਤੇ ਲਿਆਉਣੀ ਸੀ ਆਪਾਂ ਨੇ।
ਹਾਂਜੀ ਹਾਂ, ਸਾਡੇ ਵੀ ਚੱਲ ਰਿਹਾ। ਹਾਂ, ਇਹ ਵੀ ਗੱਲ ਠੀਕ ਤੀ, ਦੋ ਦਿਨ ਲੰਘ ਜਾਣੇ ਤੇ ਜੀ
ਹੋ ਸਕਦਾ ਨਾ ਦੋ ਦਿਨ ਲੰਘ ਜਾਣੇ ਤੇ।
ਹੋਰ ਕਚੌਰੀ ਨਹੀਂ ਖਾਈ ਜਾਣੀਆਂ ਤੀਆਂ।
ਕਚੌਰੀਆਂ ਖਾਂਦੇ।
ਹੋਰ ਕਿਆ।
ਪਰਸੋਂ ਨੂੰ ਕਿਆ ਕਰਦੇ ਇਹਨਾਂ ਨੂੰ ਪੁੱਛੇ ਫੜ ਕੇ।
ਨਹੀਂ, ਪਰਸੋਂ ਦੇ ਬਾਅਦ ਵਿੱਚ ਵੀ ਸਾਗ ਸੁਗ ਸ਼ੁਰੂ ਕਰ ਦੇਣਾ ਹੁੰਦਾ ਸੀ।
ਆ ਮੇਰੇ ਜੱਜਣ ਆਪਾਂ ਨੇ ਸਾਗ ਬਣਾਇਆ, ਇਹਨਾਂ ਨੇ ਬਣਾ ਲਿਆ ਕਰਨਾ, ਹਰੀ ਧੁੰਨ ਕਰ ਲਿਓ।
ਫੇਰ ਸਾਗ ਆ ਗਿਆ ਜੀ ਹੁਣ।
ਹਾਂ, ਹਰੀ ਧੁੰਨ ਕਰ ਲਿਆ।
ਹੁਣ ਤਾਂ ਸਾਡੇ ਵਿੱਕੀ ਨੇ ਨਹੀਂ ਰੱਜਣਾ ਸਾਗ ਦਾ।
ਮੈਂ ਹੁਣ ਘਟ ਗਈ।
ਸਾਗੋ ਸਾਗ ਸਾਗ, ਪਰ ਹੁਣ ਘਟ ਗਿਆ ਥੋੜਾ ਜਿਹਾ, ਉਹਦੇ ਚੱਕਰ ਆਉਣ ਲੱਗੇ।
ਸ਼ਿਵਰੀਤ ਪੁੱਤ ਰਹਿਣ ਦੇ ਪੁੱਤ ਵਿਚਾਰਾ।
ਨਹੀਂ ਤਾਂ ਤੀਏ ਦਿਨ ਪਤੀਲਾ ਧਰੇ ਦਾ ਧਰਿਆ।
ਚਾਚਾ ਜੀ, ਕਿਆ ਰਾਜ ਆ ਜੀ ਇਹ ਚੱਕਰਾਂ ਦਾ? ਕੋਈ ਚੱਕਰ ਪੈ ਗਿਆ?
ਚੱਕਰਾਂ ਦਾ ਤਾਂ ਚੱਕਰ ਚੱਲੀ ਹੋ ਜਾਣਾ, ਇਹ ਨਹੀਂ ਹਟਣਾ।
ਹਾਂਜੀ, ਨਹੀਂ ਸਾਗ ਕ-
ਇਹ ਕੁੜੀਆ ਚਾ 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 ਚਾ।
ਮੈਂ ਕਿਹਾ
ਵਾਹ ਕੇ ਰੀਤ ਨੂੰ ਰੋਕਦੇ।
ਇਹ ਇਹ ਅਸੀਂ ਜਾ ਜਾ ਨਹੀਂ ਤਾਂ ਕਹਿੰਦੇ।
ਆ ਮੈਂ ਉਹਨੂੰ ਕਹਿ ਦੇਖਦੀ ਰਹਿ ਗਈ।
ਉਹ ਮੈਂ ਜਾ ਜਾ ਨਹੀਂ ਤਾਂ ਕਹਿੰਦਾ, ਚਾ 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 ਕਹਿੰਦਾ।
ਮੈਂ ਰਸਤਾ ਆ ਰਸਤਾ ਬਦਲਦਾ ਚਾਹ ਦਾ।
ਉਹ ਮੈਂ ਵੀ ਮੈਂ ਰੀਤ ਨੂੰ ਲੱਗ ਗਿਆ ਜੀ ਦੇਖਣ ਜਾਂ
ਵਿੱਕੀ ਵਿੱਕੀ ਵਿੱਕੀ।
ਮੈਂ ਵੀ ਰੀਤ ਨੂੰ ਦੇਖਣ ਲੱਗ ਗਈ, ਪਤਾ ਨਹੀਂ ਕੀ ਹੋ ਗਿਆ।
ਤੁਸੀਂ, ਮੈਂ ਕਿਹਾ ਪਤਾ ਨਹੀਂ ਇਹਨੇ ਕੁਝ ਕਰਤਾ।
ਉਹ ਹੁਣ ਮੈਂ ਕਿਆ ਕਹਾ, ਜਦੋਂ ਤੁਰ ਪਈ ਮੈਂ ਤਾਂ ਰੌਲਾ ਹੀ ਪਾਉਣਾ।
ਉਹ ਅਸਲ ਅਸਲ ਚ ਟਾਈਮ ਹੈਗਾ ਚਾਹ ਦਾ। ਰਵਿੰਦਰ ਜੋਗੀ ਰਿਸ਼ਤੇਦਾਰ ਆਇਆ ਨਾ ਉਹ, ਤੁਸੀਂ ਧਰ ਲਈ ਆਪਣੇ ਬਾਹਰ।
ਇਹ ਤਾਂ ਸਵੇਰ ਤੇ ਚਾਹ ਚਾਹ ਹੋਣ ਲੱਗ ਜਾਂਦੀ ਇਹਨਾਂ ਦੀ ਤਾਂ।
ਪੋਚਾ ਉਹ ਪਿਆ ਸਾਹਮਣੇ, ਤਾਂ ਕਰਕੇ ਹੁਣ ਚਾਹ ਚਾਹ ਰਵਿੰਦਰ ਜੋਗੀ ਹੋ ਰਹਿ ਗਈ ਬਸ ਫਿਰ।
ਵਿੱਕੀ ਦੇ ਪਤਾ ਨਹੀਂ ਕਾਹਦੇ ਹੌਲ ਪੈਂਦਾ। ਵਿੱਕੀ ਚਾਤੂ ਪੀਂਦਾ ਨਹੀਂ ਹੈਗਾ, ਤੇਰੇ ਹੌਲ ਕਾਹਤੇ ਪੈਂਦਾ?
ਛੱਡ ਦੋ,
ਨਾ।
ਪਹਿਲਾਂ ਹੁਣ ਇੱਥੇ ਤਾਂ ਸਫਾਈ ਹੋਊਗੀ।
ਚੱਲ ਕੋਈ ਨਹੀਂ, ਕਰ ਲੈ ਸਫਾਈ।
ਚਾਹ ਰੱਖ।
ਪਾ ਲਿਆ ਕੱਪ ਚ।
ਉਹ ਚ-
ਉਹ ਪਤਲਾ ਕਰ।
ਅੱਛਾ, ਇਹਦੇ ਆਲੂਆਂ ਦਾ ਮਸਾਲਾ ਮਸੂਲਾ ਕਰਿਆ ਰੈਡੀ ਕੁਛ ਕਿ ਨਹੀਂ?
ਅਜੇ ਤਾਂ ਛਿੱਲ ਹੋ ਰਹੇ ਆ,
ਨਹੀਂ, ਮਸਾਲਾ ਜਿਹੜਾ ਵਿੱਚ ਪੈਣਾ ਇਹਦੇ।
ਕਰਨਾ ਹਲੇ ਕਰਨਾ।
ਇਹ ਤਾਂ ਸ਼ੁਰੂਆਤ ਹੀ ਹੋਈ ਕੰਮ ਦੀ।
ਅੱਛਾ, ਆਲੂ ਦੇ ਦੇ ਇਹਨੂੰ, ਕੁੜੀ ਨੂੰ ਆਲੂ ਦੇ ਦੇ ਸਵੀਰ ਕਾਸ਼ ਚੀਜ਼ ਪਾ ਕੇ, ਜਾਂ ਕੌਲੀ ਲੈ ਕੇ ਚੱਕ ਕੇ ਪੁੱਤ ਜਾਂ ਅੰਦਰ ਤੇ ਨਾਲੇ ਉਹ ਲਿਆ ਨੂਨ ਚੱਕ ਲਈ, ਠੀਕ ਹੈ? ਲਓ ਜੀ।
ਲੂਣ ਤਾਂ ਉਰੀ ਪਿਆ।
ਤੁਹਾਨੂੰ ਪਤਾ ਕਿੰਨੇ ਵਾਰ ਲੂਣਾ ਦਾ।
ਜੀਰੀ ਵਢਾ ਲਈ ਜੀ ਫਿਰ?
ਹਾਂ, ਜੀਰੀ ਵਢਾ ਲਈ। ਅਹ ਮੈਂ ਨੌ ਭੇਜਿਆ ਆਪਣਾ ਹੁਣ ਗਾਹਾਂ ਨੂੰ, ਅਹ ਜਿਹੜਾ ਗਿਨੀਜ਼ ਬੁੱਕ ਸੁਣਿਆ ਕਦੇ ਨਾ?
ਮੈਨੂੰ ਨਹੀਂ।
ਹਾਂ, ਇੱਕ ਨਾਮ ਦਰਜ ਹੁੰਦਾ ਹੁੰਦਾ ਵੀ ਜਿਹੜਾ ਬਹੁਤ ਤਕੜਾ ਕੰਮ ਹੋਇਆ ਹੋਵੇ ਜਾਂ ਜਾਂ ਬਹੁਤੀ ਉਹ ਮਾੜੀ ਹੋਈ ਹੋਵੇ ਕਿਸੇ ਕੋ, ਗਿਨੀਜ਼ ਬੁੱਕ ਦੇ ਵਿੱਚ ਨਾਮ ਲਿਖਿਆ ਕਰਦਾ ਹੁੰਦਾ ਉਹ।
ਅੱਛਾ ਜੀ। ਅੱਛਾ ਜੀ।
ਹਾਂ, ਜਾਣੀ ਜਾਂ ਕਹਿੰਦੇ ਹੁੰਦੇ ਨਾ, ਇੱਕ ਐ ਨਹੀਂ ਕਹਿੰਦੇ ਹੁੰਦੇ ਬਈ ਆਹ ਸਭ ਤੋਂ ਵੱਧ ਦੌੜਿਆ ਹੋਇਆ ਜੀ, ਇਹਦਾ
ਉਹ ਹੋ ਗਈ ਇਹਨਾਂ ਨਾਲ।
ਹਾਂਜੀ।
ਫਲਾਣੀ ਬੁੱਕ ਵਿੱਚ ਨਾਮ ਆ, ਹਨਾ?
ਹਾਂਜੀ।
ਰਿਕਾਰਡ, ਮਤਲਬ ਦੁਨੀਆ ਦਾ ਰਿਕਾਰਡ ਹੋ ਜਾਂਦਾ ਕੋਈ। ਅਹ ਉਹ ਰਿਕਾਰਡ ਕਾਇਮ ਹੋ ਗਿਆ ਤਿੰਨ ਕਿੱਲਿਆਂ ਵਿੱਚ ਤੇ ਸਾਢੇ ਨੌ ਕੁਇੰਟਲ ਜੀਰੀ। ਕਹਿੰਦਾ ਉਹ
ਇਹ ਤਾਂ ਬਹੁਤ ਕੰਮ ਘਟ ਗਿਆ ਹੈ ਜੀ। ਨਹੀਂ, ਝਾੜ ਤਾਂ ਚਲੋ ਐਤਕੀ
ਨਹੀਂ, ਥੋੜੇ ਜਿਹੇ ਕੁ ਪੈਸੇ ਪਾ ਕੇ ਹੋਰ ਮਸ਼ੀਨ ਵਾਲੇ ਨੂੰ ਦੇਣੇ ਆ ਪੈਸੇ ਵੀ ਲੈ ਭਾਈ ਤੇਰਾ ਖਰਚਾ ਪਰਚਾ ਨਿਕਲਿਆ ਆ।
ਗੱਲ ਗੱਲ ਏਦਾਂ ਜੀ, ਦੇਖੋ ਝਾੜ ਤਾਂ ਐਤਕੀ ਸਭ ਦਾ ਹੀ ਘੱਟ ਆਇਆ ਜੀ, ਪਰ ਆ ਤਾਂ ਜ਼ਿਆਦਾ ਨੁਕਸਾਨ ਹੋ ਗਿਆ।
ਹਾਂ, ਪਰ ਆ ਤਾਂ ਜ਼ਿਆਦੇ ਆ ਜ਼ਿਆਦਾ ਹੋ ਗਿਆ ਥੋੜਾ ਜਿਹਾ ਨਾ।
ਹਾਂਜੀ ਹਾਂ।
ਪਤਾ ਹੁਣ ਤੈਨੂੰ ਮੈਂ ਇੱਕ ਗੱਲ ਦੱਸਾਂ।
ਹਾਂਜੀ।
ਲਓ ਭਾਈ, ਚਾਹ ਪੀ ਲੈ ਤੂੰ ਪਹਿਲਾਂ ਨਾ। ਐਨੂੰ ਬੁੱਕੇ ਕਾਪਰ ਰੱਖੂੰਗੀ ਹੁਣ।
ਇਹਦੀ ਤਾਂ ਲੋੜ ਹੀ ਨਹੀਂ ਮਾਸੀ, ਆ ਏਦਾਂ ਹੀ ਫੜਾ ਦੋ ਬਸ ਜੀ ਆ।
ਹੋ ਇਹ ਇੱਕ ਨਾ ਇੱਕ ਇੱਕ ਕਮੈਂਟ ਆਇਆ ਵਾ ਵੀਡੀਓ ਪਰ, ਜਿਹੜੀ ਉਧਰ ਦੀ ਜੀਰੀ ਵਾਲੀ ਪਾਈ ਵੀ, ਕਹਿੰਦਾ ਇਹਨਾਂ ਦਾ ਪਿਛਲੇ ਸਾਲ ਵੀ ਆਈ ਹਾਲਾਤ ਤੇ।
ਹਾਂ
ਹਾਂ, ਮੈਂ ਛੱਡ ਨੂੰ ਕਾਹਨੂੰ ਰਿਪਲਾਈ ਕਰਨਾ ਦਾ ਵੀ ਪਹਿਲਾਂ ਪਿਛਲੇ ਸਾਲ ਵਾਲੀ ਵੀਡੀਓ ਕੱਢ ਕੇ ਦੇਖ ਲੈ ਵੀ ਟੀਸੀਆਂ ਲਾ ਲਾ ਜਾਂਦੇ ਤੇ ਰੱਜੇ ਜਦ ਵੀ ਨਹੀਂ, ਹਾਂ, ਭੁੱਖੇ ਹੁਣ ਵੀ ਨਹੀਂ ਮਰਨਾ।
ਹਾਂ ਹਾਂ, ਰੱਜੇ ਜ਼ਿਆਦਾ ਵੀ ਨਹੀਂ, ਮਰਨ ਹੁਣ ਵੀ ਨਹੀਂ ਲੱਗੇ।
ਉਹ ਗੱਲ ਏਦਾਂ ਹੈ ਵੀ ਦੁੱਖ ਨੇ ਆਉਣਾ ਹੁੰਦਾ, ਦੁੱਖ ਨੂੰ ਅਸੀਂ ਦੁੱਖ ਵਾਂਗੂ ਜੇ ਹੈਂਡਲ ਲੱਗ ਕੇ ਕਰਨ, ਹਾਏ ਰੱਬ ਮਰ ਗਏ ਉਹ, ਨਾ ਸਾਡੇ ਧਨ ਵੱਜਣੇ ਆ ਨਾ ਬਸ ਆਹ ਦੁੱਖ ਨੇ ਕਹਿਣਾ ਇਹ ਇਹ- ਇਹਨਾਂ ਨੂੰ ਬੜੀ ਤਕਲੀਫ ਜਿਹੀ ਹੁੰਦੀ, ਇਹਨਾਂ ਕੋਲੋਂ ਜਾਵਾਂ, ਇਹ ਮੈਨੂੰ ਬੜਾ ਪੂਜਦੇ ਆ।
ਹਾਂ ਹਾਂ
ਅੱਜ ਤਾਂ ਮੈਂ ਨਾ ਕੇਕ ਕੱਟਣ ਨੂੰ ਫਿਰਦਾ ਤਾ ਵੀ ਉਹਨੇ ਕਹਿਣਾ ਮੈਂ ਇਹਨਾਂ ਨੂੰ ਫਰਕ ਹੀ ਨਹੀਂ ਪੈਂਦਾ, ਮੈਂ ਕਿਆ ਕਰਨ ਜਾਣਾ ਇਹਦੇ ਘਰ, ਜਾਂ ਮੇਰੇ ਗਏ ਤੇ ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ ਕੋਈ।
ਇਹਨੂੰ ਕਿ
ਜੇ ਮੰਨ ਲੈ ਹੁਣ ਤੂੰ ਆਉਂਦਾ, ਤੇਰੀ ਆਈ ਦੀ ਤੇਰੀ ਮੰਮੀ ਇੱਜ਼ਤ ਕਰਦੀ, ਸਾਰੇ ਇੱਜ਼ਤ ਕਰਦੇ, ਜਿੱਦਣ ਤੇਰੀ ਅਸੀਂ ਬੇਇੱਜ਼ਤੀ ਜੀ ਲਾਗੇ ਕਰਨ ਆਏ ਦੀ, ਉਧਰ ਤੇ ਤਾਂ ਕਹਿਣਾ ਯਾਰ ਕਿਆ ਕਰਨ ਜਾਣਾ ਮਾਲਾਂ ਨੂੰ ਹੈ।
ਸੰਦੀਪ
ਐਕਣਾ ਅਸੀਂ ਦੁੱਖ ਦੀ ਬੇਇੱਜ਼ਤੀ ਜੀ ਉਹ ਕਰ ਦਿੰਦੇ ਵੀ ਤੂੰ ਆ ਤਾਂ ਸਹੀ ਇੱਧਰ ਨੂੰ ਇੱਕ ਵਾਰ।
ਉਹਨੇ ਆਊਗੀ ਵੀ ਤਾਂ ਵੀ ਕਹੂੰਗਾ।
ਰਵਿੰਦਰ ਦੋਗਾ, ਇਹ ਦੋਗਾ।
ਹੈਂ? ਕਿਆ
ਰਵਿੰਦਰ ਦੋਗਾ।
ਉਹ ਗੱਲ ਇੱਕ ਐਗਜ਼ਾਮਪਲ ਦਿੱਤੀ ਮੈਂ ਇੱਕ।
ਦੇਖਿਆ, ਫੋਰ ਐਗਜ਼ਾਮਪਲ ਸਿੰਪਲ ਸਮਝੀ ਦੀ ਹੁੰਦੀ ਹੈ, ਐਗਜ਼ਾਮਪਲ ਸਮਝੀ ਦਾ ਵੀ ਕਿਆ ਕਿਹਾ ਮੈਂ। ਹਮ, ਹਾਂਜੀ, ਨੂਨ ਵੀ ਪਾਇਆ ਮੇਰੇ ਪੁੱਤ ਨੇ, ਮੈਨੂੰ ਨੀ ਚੀਜ਼ੀ ਖਿਲਾ ਕੇ ਦਿਖਾਣੀ। ਮੈਂ ਕਿਹਾ ਤੇਰੀ ਮੰਮੀ ਨੇ ਵੀ ਮੈਂ ਮੇਰੇ ਪੁੱਤ ਨੇ ਹਾਏ ਥੋੜਾ ਜਿਹਾ ਖਿਲਾ, ਥੋੜਾ ਜਿਹਾ ਖਾ।
ਹਾਈ ਅਰਗੁਨ ਲੋ ਪਈ ਬੁਬੂ।
ਇਹ ਕਿੰਨਾ ਸ਼ਾਦ।
ਹੁਣ ਇਹ ਪੁੱਛਣਾ ਉਹਨੂੰ ਮੈਂ, ਸੰਦੀਪ ਆਲੇ ਦੁਆਲੇ ਫਿਰੀ ਜਾਂਦੀ, ਆਟਾ ਹੋਰ ਪ- ਪਤਲਾ ਮੋਟਾ, ਫਿਰ ਬਾਅਦ ਚ ਨਹੀਂ ਜੀ ਇਹ ਤਾਂ
ਇਹਦਾ ਵੀ ਮੈਨੂੰ ਲੱਗ
ਇੱਕ ਮਿੰਟ ਮੈਂ ਲਾ
ਆਏ ਹੋ ਗਿਆ ਜੀ, ਇਹਨੂੰ ਆਏ ਹੋ ਗਿਆ ਜੀ।
ਉਂਗਲੀ ਲਾ ਕੇ ਦੱਸੂਗੀ ਹੁਣ ਉਹ ਵਿਚਾਰੀ ਵੀ ਕਿਹੜਾ ਕਿ ਕਿੰਨਾ ਕੁ ਚਾਹੀਦਾ।
ਪਤਲਾ ਰੱਖਾਂ?
ਚਾਹੀਦਾ ਨਰਮ ਨਰਮ, ਪਤਲਾ ਨਹੀਂ।
ਹਜੇ ਤਾਂ ਇੱਕ ਵਾਰ ਮੁੱਕੀ ਦੇ ਹੋਵੇ
ਨਰਮ।
ਹਾਂ, ਭਾਸ਼ਾ ਆਪਣੇ ਵਾਲੀ ਤਾਂ ਬੋਲੋ, ਲੇਡੀਜ਼ ਵਾਲੀ।
ਦੇ ਤਾਂ ਹੱਥ ਲਾ ਕੇ
ਇੱਕ ਮਿੰਟ ਦੇਖਦੇ ਹਾਂ।
ਉਹ ਲਓ ਜੀ, ਪੈ ਪੈ ਪੂੰ ਪੂੰ ਹੋਣ ਲੱਗ ਗਈ।
ਇਹਨੂੰ ਵੀ ਮਿਲ ਲਓ।
ਕਿਹਨੂੰ ਮਿਲੀ ਹੈ ਜੀ? ਹੇ ਮੇਰਾ ਜੋਨਾ ਕਾਕਾ ਉੱਠ ਕੇ ਆ ਗਿਆ ਓਏ।
ਦੇਖੀ ਮੂੰਹ ਐ ਕਰ ਲਿਆ।
ਓ ਪੁੱਤ ਮੇਰੇ ਓਏ, ਮੈਂ ਵੀ ਦੇਖਣਾ ਕੇਕ ਲਈ ਮੇਰੇ ਪੁੱਤ ਦੇਖ ਲਈ ਸ਼ਨੇ।
ਕੌਣ ਹੈ?
ਹੈਂ, ਗੋਡੀ ਵਿੱਚ ਹਾਏ ਮੇਰੇ ਤੇ ਸਾਰੇ ਕੱਪੜਿਆਂ ਦਾ ਲੱਤ ਪੋਤੇ ਮੇਰੇ, ਹਾਏ ਅੱਗੇ ਚਿੱਟੇ ਕੱਪੜੇ ਦਾ ਹੱਥ ਪੋਤੇ ਮੇਰੇ। ਤੇਰੀ ਹੁਣ ਮੈਂ ਕਾਈ ਕਰ ਦੇਣੀ ਹੈ।
ਲੈ ਫਟਾਫਟ ਪਾਈ ਚੱਲ ਗੁਲਗੁਲੇ।
ਉਹ ਪਾਣੀ ਡੋਲ ਦੋ ਉੱਧਰ ਨੂੰ।
ਕਿਹੜਾ ਪਾਣੀ
ਮੰਮਾ, ਇਹ ਤਾਂ ਦੁੱਧ ਬਣਾ ਦੋ ਮਾੜਾ ਜਿਹਾ।
ਆ ਚੱਲ ਪਰ ਰੱਖ
ਇਹ ਤਾਂ ਆਟਾ ਠੀਕ ਹੈ ਗੁੱਡਾ, ਦੇਖ ਲੈ ਮੇਰਾ ਭਰਾ ਮੰਨਦੀ ਹੈ ਫਿਰ।
ਲਿਆ।
ਰੱਖ ਕੇ ਰੱਖਿਆ।
ਫਿਰ ਕਿਆ ਹੋ ਜਾਊਗਾ? ਢੱਕ ਕੇ ਪਤਲਾ ਹੋ ਜਾਊਗਾ।
ਤੇਲ ਨੂੰ।
ਵੀ ਮੱਖੀ ਆਣਾ ਪੈ ਜਾਵੇ।
ਨਹੀਂ ਮੰਮੀ ਨੂੰ ਮੈਂ
ਵੀ ਉਹਨੂੰ ਢਕਿਆ ਨਹੀਂ ਤਾਂ ਬਸ ਆ ਕਸੂਰ ਦਾ ਹੈ।
ਮੈਂ ਪਿਲਾਉਂਦੀ ਤੀ ਆਪਣਾ, ਦੋ ਘੁੱਟ ਪੀਤੇ ਨੇ। ਚਲੋ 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 ਚਲੋ।
ਕੁਛ ਨਹੀਂ, ਇਹਦਾ ਕੋਈ ਚੱਕਰ ਨਹੀਂ।
ਕੁਛ ਨਹੀਂ ਹੈਗਾ ਜੀ, ਨਵਾਂ ਤੇਲ ਆ।
ਅੱਛਾ, ਨਵਾਂ ਤੇਲ ਹੈ ਇਹ।
ਰਿੱਝਦਾ ਏ, ਰਿੱਝੇ ਦਾ ਜਾਂ ਤੇਲ ਨੀਚੇ ਗਿਰ।
ਤੇ ਗਾਉਣੀ ਚਾਹੀਦੀ ਤੇ
ਜਿਹੜਾ ਕੜਿਆ ਹੋਇਆ ਤਾਂ ਉਹ ਦੇਖ ਲੈਣਾ ਤਾਂ ਉਧਰ।
ਨਹੀਂ, ਅਸੀਂ ਜੇਠੇ ਜੇਠੇ ਤਿੰਨੇ ਜਾਣੇ, ਪਾਪਾ ਜੇਠੇ, ਮਾਸੀ ਜੇਠੀ।
ਸਾਰੇ ਜੇਠੇ, ਸੰਦੀਪ ਜੇਠੀ, ਮੈਂ ਹੀ ਐ ਬੈਠਾ, ਸਾਰੇ ਜੇਠੇ ਮੈਂ ਬੈਠਾ।
ਕਹਾਂ ਤੇ ਫਿਰ ਚਲੋ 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 ਚਲੋ, ਕਿੱਥੇ ਜਾ।
ਛੱਡ ਲੈ ਤੂੰ ਤੇਜ਼ ਯਾਰ।
ਉਹ ਤੇਜ਼ ਤੇਜ਼ ਤਾਂ ਉਹ।
ਇੱਕ ਵਾਰ ਤੇਲ ਵਿੱਚ ਗੁਲਗੁਲੇ ਪੈਣੇ ਸ਼ੁਰੂ ਹੋ ਜਾਵੇ।
ਇਹ ਸਰਬਜੀਤ ਕੱਚੇ ਤਾਂ ਨਹੀਂ ਬਾਬਾ।
ਹਾਂ, ਸਰਬਜੀਤ ਤਰ੍ਹਾਂ ਦੇ ਆ ਹੁਣ ਮੈਨੂੰ ਲੱਗਿਆ ਤਾਂ।
ਪਹਿਲਾਂ ਇੱਕ ਟੋਕਾ ਜਿਹਾ ਸੁੱਟ ਕੇ ਦੇਖੀ ਵਿੱਚ।
ਹਾਂ, ਇੱਕ ਤੁਪਕਾ ਜ਼ਰੂਰੀ ਹੈ ਬਈ।
ਵੀ ਤੇਲ ਗਰਮ ਹੋ ਗਿਆ ਕਿ ਨਹੀਂ?
ਅੱਛਾ ਅੱਛਾ, ਮੈਂ ਕਿਹਾ ਭੋਗ ਦੀ ਗੱਲ ਕਰਦੇ ਕਿਤੇ, ਮੈਂ ਕਿਤੇ ਭੋਗ ਹੀ ਲਾਉਣਾ।
ਝਾੜ ਤਾਂ ਐਤਕੀ ਸਾਰਿਆਂ ਦੇ, ਸਾਡੇ ਪਿੰਡ ਇੱਕ ਛੇ ਪੰਜ ਕਿੱਲਿਆਂ ਚੋਂ ਪੰਜ ਪਤਾ ਨਹੀਂ ਛੇ ਕਿੱਲੇ ਤੇ ਜੀ, ਉਹਨਾਂ ਦੇ ਸੋਲਾਂ ਕੁਆਂਟਲ ਹੋਈ।
ਹਾਂ ਹਾਂ, ਪੰਜ ਛੇ ਕਿੱਲਿਆਂ ਵਿੱਚ ਸੋਲਾਂ ਕੁਇੰਟਲ ਤਾਂ ਸਾਡੇ ਬਰਾਬਰ ਦੇ ਹੈਗੇ ਵੀ ਕੀ ਹਾਲ ਕੋਈ
ਹਾਂ ਜੀ ਹਾਂ, ਬਿਲਕੁਲ।
ਹਾਂ
ਹੈਗੇ ਹੈਗੇ ਹੈਗੇ। ਬਣ ਗਈ ਗੱਲ,
ਹਾਂ,
ਹਾਂ ਜੀ, ਗੁਲਗੁਲੇ ਨਿਕਲਣੇ ਸ਼ੁਰੂ ਹੋ ਗਏ।
ਗੁਲਗੁਲੇ ਨਿਕਲਣੇ ਹੋ ਗਏ ਜੀ ਸ਼ੁਰੂ,
ਲੱਗੇ ਲੱਗੇ ਲੱਗੇ
ਗੁਲਗੁਲੇ।
ਕਈ ਤਾਂ ਲੋਕ ਵਿਆਹਾਂ 'ਚ ਬਣਾ ਕੇ ਵੰਡਦੇ ਆ, ਕਈ ਆਪਣੇ ਨਹੀਂ ਹੈਗਾ।
ਹਾਂ ਹਾਂ, ਨਹੀਂ ਹੈਗੇ, ਕਈਆਂ ਦੇ ਰਿਵਾਜ ਆ,
ਹਾਂ,
ਭੂਆ ਆਪਣੇ ਹੈ ਨੀ ਭੂਆ ਜੀ ਦੇ।
ਪਹਿਲੇ ਦਿਨ ਗੁਲਗੁਲਿਆਂ ਦੀ ਸ਼ੁਰੂਆਤ ਕਰਦੇ ਆ ਮਿੱਠੇ ਦੇ।
ਸਾ ਨਹੀਂ ਸਾਡੇ ਵੀ ਜਦ ਬਟਣਾ ਲੱਗਦਾ ਜੀ,
ਰੁਕ ਜਾ ਰੁਕ ਜਾ ਇੰਨਾ
ਹਾਂਜੀ,
ਗੁਲਗੁਲੇ ਦਿੰਦੇ ਸਾਰੇ ਜਿਹੜੇ ਜਿੰਨ
ਦਾਦਕਿਆਂ ਦੇ ਬਟਣਾ ਲੱਗਦਾ ਨਾ ਜਦ ਵੰਡਦੇ ਆ।
ਜਿੰਨੇ ਵੀ ਆਏ ਵੇ ਹੁੰਦੇ ਜੀ।
ਆਪ ਸਾਡੇ ਨਹੀਂ ਹੈਗੇ ਇੱਥੇ
ਆਪਣੇ ਦੋ ਬਟਣੇ ਨੀ ਨਾ ਲੱਗਦੇ।
ਆਪਣੇ ਨੀ
ਆਪਣੇ ਭੂਆ ਜੀ ਦੇ ਤਾਂ
ਭੂਆ ਦੇ। ਅੱਛਾ ਅੱਛਾ,
ਉੱਥੇ ਹੋਊ
ਮੈਂ
ਹਾਂ
ਹੋਣਾ।
ਜਤਿੰਦਰ ਆਉਣ।
ਹਾਂ
ਜਦ ਵਿਆਹ ਨੂੰ ਜੈਸਮੀਨ ਜਿੱਦਣ ਆਏ ਤੇ ਜੀ, ਬਟਨਾ ਲਾਇਆ ਤਾਂ ਸਾਰੇ ਗਲੀ ਗੁਆਂਢ ਵਾਲੇ ਜਦ ਆਏ ਤੇ ਉਦੋਂ ਮੈਂ ਜੈਸਮੀਨ ਨੂੰ ਉਦੋਂ ਚਲੋ
ਹਾਂ,
ਵੀਡੀਓ ਬਣਾ ਕੇ ਭੇਜੀ ਪਾਈ ਤੀ ਆਪਾਂ ਨੇ।
ਵੀਡੀਓ ਬਣਾ ਕੇ ਭੇਜੀ ਦੀ ਪਾਈ ਹੋਈ ਹੈ ਜੈਸਮੀਨ।
ਇਹ
ਅੱਛਾ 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 ਅੱਛਾ।
ਸਾਡੇ ਕੋ ਗੁ ਹਾਂ, ਗੁਲਗੁਲੇ ਯਾਰ ਪਕੌੜੀ ਪਕੌੜੇ ਹੀ ਵੰਡਦੇ ਸਾਡੇ।
ਕਈਆਂ ਦੇ ਰਿਵਾਜ ਹੁੰਦਾ ਵੀ ਦੋ ਬਟਣੇ ਲੱਗਦੇ ਆ।
ਹੂੰ, ਅੱਛਾ, ਜੈਸਮੀਨ ਦੇ ਵਿਆਹ ਦੀ ਗੱਲ ਹੈ, ਤੇਰੇ ਵਿਆਹ ਦੀ ਨਹੀਂ ਹੈਗੀ ਹੈ।
ਉਹਨਾਂ ਨੇ ਕਿਹਾ ਜੈਸਮੀਨ ਨੂੰ ਬਣਾ ਕੇ ਭੇਜੀ
ਬਣਾ।
ਅੱਛਾ, ਮੈਂ ਕਿਹਾ ਮੈਂ ਇੱਕ ਗੱਲ ਪੂਰੀ ਨਹੀਂ ਕਹੀ ਤਾਂ ਕਿਹਾ ਜੈਸਮੀਨ ਵਿਆਹ ਨੂੰ ਐ ਜੇ ਗੋਲ ਜੀ ਹੋ ਗਈ ਗੱਲ।
ਆ।
ਲਓ ਜੀ, ਨਾਲੇ ਅੱਜ ਇੱਕ ਹੋਰ ਅਨਾਉਂਸਮੈਂਟ ਕਰਦੇ ਹਾਂ, ਸਾਡੀ ਮਾਮੇ ਦੀ ਕੁੜੀ ਦੀ ਵੀ ਮੈਰਿਜ ਆ ਗਈ
ਜੀ।
ਤੇ ਉਹ ਤਰੀਕ ਰੱਖੀ ਆ ਮੈਨੂੰ ਹੁਣ ਪੰਦਰਾਂ ਸੋਲਾਂ
ਚੌਦਾਂ ਪੰਦਰਾਂ ਪੰਦਰਾਂ ਸੋਲਾਂ ਜਾਂ ਆਪਾਂ ਤਾਂ ਇੱਕ ਤੋਂ ਹੀ ਵਿਆਹ ਸਟਾਰਟ, ਇੱਕ ਲੇਖੇ ਦਾ ਦੀਵਾਲੀ ਤੋਂ ਬਾਅਦ ਵਿਆਹ ਹੀ ਆ। ਸ਼ਾਪਿੰਗ ਨਹੀਂ ਕਰਨੀ?
ਦੇਖਿਓ ਬੜਾ ਜਿਹਾ ਪੰਦਰਾਂ
ਪੰਦਰਾਂ, ਇਹ ਲੈ ਸ਼ਾਪਿੰਗ ਦੀ ਪਹਿਲਾ ਪੰਗਾ ਪੈ ਗਿਆ।
ਨਵੰਬਰ ਸੰਡੇ ਐਤਵਾਰ ਕਿੰਨੀ ਤਰੀਕ ਦਾ ਹੁੰਦਾ
ਨਹੀਂ, ਆਪਾਂ ਤੁਹਾਨੂੰ ਸੂਟ ਵੀ ਸਵਾਉਣੇ ਆ।
ਪੰਦਰਾਂ ਸੋਲਾਂ ਦਾ ਮੈਨੂੰ ਲੱਗਦਾ, ਸੋਲਾਂ ਕਿ ਚੌਦਾਂ ਪੰਦਰਾਂ ਦਾ ਹੈ।
ਆ? ਲੱਗੇ ਦੇਖਣ ਇੱਧਰ
ਚੌਦਾਂ ਪੰਦਰਾਂ ਕਹਿੰਦੇ ਤੇ ਤੁਸੀਂ ਮੈਨੂੰ,
ਹਾਂ,
ਨਵੰਬਰ ਦਾ ਦੇਖੋ।
ਮੇਰੇ ਮਾਮੇ ਦੀ ਕੁੜੀ ਦਾ ਵਿਆਹ ਜੀ, ਡਿੰਪਲ ਦਾ,
ਮੈਂ ਤੁਹਾਨੂੰ ਕਹੀ ਜਾਂਦੀ ਵੀ ਦੀਵਾਲੀ ਤੋਂ ਬਾਅਦ ਵਿਆਹ ਸਟਾਰਟ ਹੈ।
ਆ
ਮੈਰਿਜ ਰੱਖਤੀ ਹੋਈ ਜੀ ਉਹਦੀ।
ਦੇਖਦੇ ਆ ਵੀ ਉਰੇ ਪ੍ਰੋਗਰਾਮ ਸ਼ਾਇਦ ਅਸੀਂ ਇੱਥੇ ਹੀ ਲਿਖ ਦਈਏ ਪ੍ਰੋਗਰਾਮ ਉਹਦਾ,
ਇੱਥੇ ਦਾ ਹੀ ਕਹਿਤਾ, ਮਾਮੀ ਕਹਿੰਦੀ ਇੱਥੇ ਹੀ ਕਰਨਾ ਕਹੀਂ ਤੁਹਾਡੇ ਕੋਲੇ,
ਕਿਉਂ ਪਹਾੜਾਂ 'ਚੋਂ ਸਮਾਨ ਢੋਣਾ ਹੋਣਾ ਬਹੁਤ ਔਖਾ।
ਫਿਰ ਸਾਮਾਨ ਢੋ ਢੋਆਈ ਦਾ ਬਹੁਤ ਪੰਗਾ ਇੱਥੇ ਦੀ। ਚਲੋ ਬਾਬੇ ਨਾਨਕ ਨੇ, ਮੈਂ ਜਿਕਣਾ ਪਿਛਲੇ ਸਾਲ ਜੈਸਮੀਨ ਤੋਰੀ ਦੀ, ਇਸ ਸਾਲ ਉਹ ਆਉਂਦੇ ਸਾਲ ਭਾਈ ਕਿਸੇ ਹੋਰ ਨੂੰ ਤੋਰਾਂਗੇ ਫਿਰ
ਇੱਧਰ ਬੁਲਾ ਦਾਂਗੇ
ਦੇਖੀ ਹਾਂ,
ਵਿਆਹ ਕੇ।
ਉਹ ਡੇਜ਼ ਤੇ
ਦੇਖਦੇ ਆ ਕੋਈ ਗਰੀਬ ਕੁੜੀ ਵੀ ਆਪਾਂ ਅਡਾਪਟ ਕਰ ਸਕਦੇ ਆ ਯਾਰ, ਕਿਸੇ ਨੂੰ ਕਹਿ ਸਕਦੇ ਆ।
ਕਰ ਸਕਦੇ ਚਾਰ ਪੰਜ ਸਾਲ ਤੱਕ ਆਪਾਂ ਨੇ ਆਪਣਾ ਕਰਨ ਵਿਆਹ ਲੈਣਾ
ਮੰਥ ਮੰਥ
ਆਹ ਬਾ ਲੈ ਵਿਆਹ, ਹਰ ਸਾਲ ਵਿਆਹ ਕਰਨਾ ਆਪਾਂ ਨੇ ਬਸ।
ਆਪ, ਕਿਉਂਕਿ ਕਰਨ ਫਿਰ ਲੋਫੜ ਵਿਆਹ ਲੈਣਾ ਛੇਤੀ ਹੋ।
ਕਿੰਨੇ ਮਹੀਨੇ ਦਾ?
ਹਾਂ, ਅਕਤੂਬਰ ਨਵੰਬਰ ਕੱਢ, ਨਵੰਬਰ ਉਧਰ ਨੂੰ ਹਾਂ, ਇੱਥੇ ਦੇਖੋ ਕਿੰਨੀ ਤਰੀਕ ਆਉਂਦੀ ਆ ਸੰਡੇ ਦੀ।
ਹਾਂ,
ਨਹੀਂ ਆ ਦੇਖ, ਆਓ ਆਓ ਦੇਖ।
ਉਹ ਸਰਦਾਰ ਜੀ, ਅਕਤੂਬਰ ਨਹੀਂ ਨਵੰਬਰ ਯਾਰ। ਆ ਦੇਖੋ, ਐ ਐਸ ਸ਼ਨੀਵਾਰ ਦਾ ਆਉਂਦਾ ਪੰਦਰਾਂ ਸੋਲਾਂ ਤਰੀਕ ਦਾ, ਪੰਦਰਾਂ ਸੋਲਾਂ ਦਾ।
ਸੋਲਾਂ, ਹਾਂ
ਪੰਦਰਾਂ ਸੋਲਾਂ, ਪੰਦਰਾਂ ਤਰੀਕ ਨੂੰ ਸ਼ਨੀਵਾਰ ਹੈ,
ਸੋਲਾਂ ਨੂੰ। ਹਾਂਜੀ ਹਾਂ,
ਮੈਂ ਕਿਹਾ ਕਿਵੇਂ ਬਣਾਉਣਾ ਪੈਣਾ।
ਸੋਲਾਂ ਤਰੀਕ ਦਾ ਸੰਡੇ ਹੈ ਨਾ।
ਸੰਡੇ, ਹਾਂਜੀ।
ਹਾਂ, ਇਹਦਾ ਜੀ ਪ੍ਰੋਗਰਾਮ ਹੈ। ਬਾਕੀ ਕੋਈ ਟਾਈਮ ਟੇਬਲ ਕਿਵੇਂ ਬਣਾਉਣਾ, ਕਿਵੇਂ ਤੈਅ ਕਰਨਾ, ਹੁਣ ਮਾਮੀ ਦੇ ਕੋਲ ਜਾ ਕੇ ਆਉਣਾ ਇੱਕ ਵਾਰ, ਵੀ ਉਹਨੂੰ ਪੁੱਛਣਾ ਬਾਈ ਦੱਸ ਮੈਨੂੰ ਕਿਵੇਂ ਕਿਵੇਂ ਕਰਨਾ ਸਾਰਾ ਕੁਝ।
ਚੱਲ ਫਿਰ ਚੱਲ।
ਤੇ ਮੇਰੇ ਖਿਆਲ ਦੇ ਵਿੱਚ ਜਿਹੜੀ ਕੁੜੀ ਦਾ ਵਿਆਹ ਹੈ ਉਹ ਆਪਣੇ ਤਾਏ ਦੀ ਕੁੜੀ ਕੋਲ ਆ ਗਈ ਉੱਥੇ, ਮਾੜਾ ਮੋਟਾ ਕੁਛ ਮੂੰਹ ਮੱਥਾ ਸਵਾਰਨਾ ਹੁੰਦਾ ਕਹਿੰਦੇ ਕੁੜੀਆਂ ਨੇ।
ਲੱਭ ਬਾਜਾ ਕਰਨਾ ਹੁੰਦਾ ਵਿਆਹ ਤੇ ਪਹਿਲਾਂ ਹੋ ਜਾਂਦਾ।
ਹਾਂ, ਉਹ ਭੇਜਤੀ ਹੋਈ ਆ ਉੱਥੇ, ਤੇ ਉਹ ਬਾਅਦ ਵਿੱਚ ਦੇਖਦੇ ਆ ਅੱਗੇ। ਹੁਣ ਜਾ ਕੇ ਆਉਂਗਾ ਕੱਲ੍ਹ ਕੋਲ ਨੂੰ ਮਾਮੀ ਦੇ ਕੋਲ, ਪੁੱਛਣਾ ਵੀ ਕਿਆ ਪ੍ਰੋਗਰਾਮ ਆ, ਦੱਸੋ ਭਾਈ, ਜਿਹੜੀ ਸੇਵਾ ਮੈਨੂੰ ਲਾਉਣੀ ਹੈ ਜੇਕਰ ਮੈਨੂੰ ਲਾ ਦਿਓ ਚਾਹੇ ਜੇ।
ਮਾਮੀ ਦਾ ਮੈਨੂੰ ਮਾਮੀ ਦਾ ਮੈਨੂੰ ਕਹਿੰਦੀ ਤੁਸੀਂ ਉਹ ਕਰਨਾ ਜੋ ਕਰਨਾ।
ਹਾਂ
ਮਾਮੀ ਮੈਨੂੰ ਕਹਿੰਦੀ ਤੁਸੀਂ ਉਹ ਕਰਨਾ ਜੋ ਕਰਨਾ ਬਸ।
ਠੀਕ ਹੈ, ਚਲੋ ਉਹ ਵੀ ਗੱਲ ਠੀਕ ਹੈ।
ਹਾਂ,
ਚਲੋ
ਬਾਕੀ ਉੱਥੇ ਜਾ ਕੇ ਪੁੱਛਣਾ।
ਨਹੀਂ ਨਹੀਂ, ਕਈ ਵਾਰ ਬੰਦੇ ਦਾ ਹੋਰ ਮਨ ਹੁੰਦਾ, ਚਲੋ ਕਿਤੇ ਆਪਾਂ ਸੋਚੀ ਜੇ ਚਣੀ ਕਹਿ ਤਾ ਤੈਨੂੰ ਫਿਰ ਤਾਂ ਠੀਕ ਹੈ, ਚਲੋ।
ਹਾਂ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਕਿਆ ਕਹਿੰਦੇ ਹੋ। ਯਾਨੀ ਮੇਰੇ ਕੋਲ ਗੱਲ ਆ, ਸਵੇਰੇ ਹੀ ਫੋਨ ਆਇਆ ਤਾ,
ਹੂੰ, ਅੱਛਾ ਠੀਕ ਹੈ ਫਿਰ ਤਾਂ।
ਹਾਲ ਚਾਲ ਦਾ ਪੁੱਛਦੀ ਵੀ, ਦੱਸਦੀ ਵੀ।
ਹੂੰ,
ਫਿਰ ਕਹਿੰਦੀ ਕਿਆ ਪ੍ਰੋਗਰਾਮ ਕਰਨਾ, ਮੈਂ ਕਿਹਾ ਤੁਹਾਨੂੰ ਪਤਾ ਹੋਣਾ।
ਅੱਛਾ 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 ਅੱਛਾ। ਮੇਰੇ ਕੋਲ ਮਾੜੀ ਜਿਹੀ ਇੱਕ ਦਿਨ ਗੱਲ ਤਾਂ ਹੋਈ ਸੀ ਮਾਮੇ ਦੀ, ਤੇ ਚਲੋ ਮਹਾਂ ਵੀ ਮੈਂ ਕਰਦਾ ਸਲਾਹ ਮਸ਼ਵਰਾ ਕਿਵੇਂ ਵੀ ਹੈਗਾ।
ਅਹ
ਝਾੜ ਲਿਆ ਕਰ ਵਿੱਕੀ ਸਵਾਰ ਕੇ ਸੁਣ, ਹੁਣ ਵਿੱਕੀ ਪੱਕਾ ਉਹ ਆ ਤੇਰੇ ਉਹ
ਆ ਪਰੇ ਕਰੋ, ਲੈ ਝਰਨੇ ਵਿੱਚ ਕਦੇ ਸਿੱਟੀ ਆ?
ਉਹ ਗਲਤੀ ਹੋ ਗਈ
ਬਸ
ਬਾਈ, ਧਿਆਨ ਰੱਖ ਯਾਰ, ਐ ਨਾ ਕਰ ਵਿੱਕੀ।
ਵਿੱਚ ਰੱਖ ਦੋ ਪਲੇਟ ਦੇ ਤੁਸੀਂ, ਮੈਂ ਆਪੇ ਕਰ ਲੂੰਗੀ ਥੋੜਾ।
ਗੁਲੂ ਗੁਲੇ
ਮੇਰੇ ਹਿਸਾਬ ਨਾਲ ਤੁਸੀਂ ਜਿਹੜੇ ਆ ਫੂਕ ਦੇਣਾ।
ਬੋਲੋ ਕਹਿੰਦਾ ਜਿਹੜਾ ਕਹਿੰਦਾ
ਸੇਕ ਘੱਟ ਕਰ ਲਓ, ਤੁਹਾਡਾ ਉੱਪਰ ਤੇ ਹੀ ਫੂਕ ਹੁੰਦੇ ਆ ਹੁਣ। ਹੁਣ ਸੁਣ ਲਓ ਮੇਰੀ ਗੱਲ, ਹੋਰ ਘੱਟ ਕਰੋ,
ਮੈਂ ਤਾਂ ਹੀ ਮੈਂ ਤਾਂ ਹੀ ਦੇਖਿਆ ਤੁਹਾਨੂੰ ਹਿਲਾ ਹਲੂ ਕੇ ਜੇ ਵੀ ਇਹ ਕਿਆ ਚੱਕਰ ਆ ਕਿਆ ਨਹੀਂ।
ਅੰਨੇ ਨਾ ਹਲਾਓ, ਝਰਨੀ ਬਾਹਰ ਰੱਖ ਲਓ।
ਹੋਰ ਘੱਟ ਕਰ ਲਓ, ਮੈਂ ਕਹਿੰਦਾ ਹੋਰ ਘੱਟ ਕਰ ਲਓ, ਚੰਗੇ ਰਹੋਗੇ।
ਉਹ ਪੰਜਾਬੀ ਵਾਲੇ ਹੱਥ ਤੇ ਜਿਹੜੇ
ਬੰਦ ਕਰਨੇ ਨੂੰ ਤਾਂ ਕਿਹਾ ਸੰਦੀਪ ਮੈਂ।
ਬੰਦੇ ਹੋ ਗਏ ਫਿਰ, ਪਹਿਲਾਂ ਘੱਟ ਤਾ, ਤੁਸੀਂ ਹਟਦੇ ਨਹੀਂ, ਕਹੀ ਜਾਂਦੇ ਘੱਟ ਘੱਟ।
ਨਾ ਨਾ ਚੱਲਦਾ
ਇਹ ਲੈ ਸਾਹਿਬ ਕਹਿੰਦੇ ਮੈਂ ਹੀ ਨਹੀਂ ਹਟਦਾ ਬਾਈ, ਮੈਂ ਹਟ ਜਾਂਦਾ ਨਾ, ਮੈਂ ਚਲੇ ਜਾਂਦਾ ਪਰੇ।
ਇੱਧਰ ਦੇ ਇੱਧਰ ਤੇ ਵੀ ਫੋਨ ਲੱਗ ਗਏ ਜੀ ਖਰਚਣ ਉੱਧਰ ਵੀ।
ਆ ਗਿਆ ਹਜੇ, ਮੈਂ ਕਾਲੀ ਵੱਢ ਹੋ ਜਾਵੇ।
ਅੱਛਾ ਕੋਈ ਨੀ ਕੋਈ ਨੀ, ਜਾਓ ਜ਼ਰੂਰ ਜ਼ਰੂਰ ਜ਼ਰੂਰ।
ਮੈਂ ਆ ਗਿਆ, ਮੈਂ ਜਦੋਂ ਟਰੈਕਟਰ ਲਿਆਉਣਾ ਬਸ ਇੱਥੇ ਨੂੰ ਮੈਂ ਕਟਰ ਲਵਾ ਦੀ ਦੂੰ।
ਤੈਂ ਕਾਹਤੇ ਜਾਣਾ ਬਿੰਦੇ?
ਉਹ ਜਾਣਾ ਪੈਣਾ ਜੀ, ਕਿਆ ਕਰੀਏ, ਹੁਣ ਟਾਈਮ ਧਾਰਾਂ ਦਾ ਵੀ ਹੋ ਗਿਆ ਜੀ।
ਫਸੇ।
ਹਾਂ,
ਹਾਂ, ਓਏ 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 ਕਾਤੇ।
ਆਦੇ ਰੋਣ ਲੱਗ ਪਈ, ਕਹਿੰਦੀ ਪਾਪਾ ਜਾਈ ਨਾ, ਪਾਪਾ ਜਾਈ ਨਾ।
ਬਸ ਕਰ ਜੇ ਤਾਂ ਹੈਗਾ ਇੱਕ ਅੱਧੇ ਜਲ ਜਣੇ
ਨਹੀਂ ਜੜਦੇ ਜੀ।
ਮੈਂ ਜਾਣ ਕੇ ਲੇਟ ਆਇਆ ਭਾਜੀ। ਉਹ ਪਹਿਲਾਂ ਹੀ ਅੱਜ ਚੱਲ ਗਏ ਉੱਥੇ ਆਪਣਾ ਮੱਥਾ ਟੇਕਣ ਭੱਠਾ ਸਾਹਿਬ।
ਲੈ ਫੜ।
ਹਾਂ,
ਅੱਜ ਆਪਣੀ ਨੂਰ ਦਾ ਜਨਮ ਦਿਨ ਹੈ ਜੀ।
ਓਹੋ, ਹੈਪੀ ਬਰਥਡੇ ਟੂ you.
ਕਰਤਾ ਜੀ,
ਤੁਹਾਨੂੰ ਪਤਾ ਕਿਹਾ ਹੋਇਆ ਤਾਂ ਤੁਹਾਨੂੰ,
ਹਾਂਜੀ ਹਾਂ।
ਵਿਸ਼ ਕਰਤਾ।
ਮੈਨੂੰ ਨਹੀਂ ਤਾਂ ਪਤਾ, ਸੌਰ ਲੱਗੇ। ਮੈਂ ਤਾਂ ਸਵੇਰ ਦਾ ਨਿਕਲਿਆ ਬੰਦਾ, ਮੈਂ ਬੜੀ ਹੁਣ ਘਰ, ਮੈਨੂੰ ਨੌਲੇਜ ਨਹੀਂ ਸੀ ਹੈਗੀ। ਮੈਂ ਫਿਰ ਹੈਪੀ ਉਹਨੂੰ ਕਿਹਨੂੰ ਫੋਨ, ਹੁਣ ਨੂਰ ਨੂੰ ਕਰਾਂ ਫੋਨ, ਹਨਾ।
ਅੱਛਾ,
ਠੰਡੇ ਹੋਏ ਤੇ ਪਤਾ ਲੱਗਣਾ।
ਹਾਂ,
ਫਿਰ ਤਾਂ ਕਰਕੇ ਲੇਟ ਹੋ ਗਿਆ ਜੀ ਮੈਂ ਆਉਣ ਨੂੰ।
ਅੱਛਾ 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 ਅੱਛਾ,
ਉੱਥੋਂ ਆਇਆ ਫਿਰ ਜਦੇ ਇੱਧਰ ਨੂੰ ਆ ਗਿਆ।
ਕੋਠੇ ਤੇ ਸੜ ਦੋ ਹੁਣ ਜਿਹੜਾ ਤੋੜਿਆ।
ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਲਓ ਵੀ ਜਾਨਵਰਾਂ ਦਾ ਵੀ ਗਿਆ ਆਪਾਂ। ਚੱਲ ਸਭ ਦੀ ਹਾਜ਼ਰੀ ਲੱਗ ਜਾਣੀ।
ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਭੇਜ।
ਹਾਂਜੀ।
ਉਧਰ ਵੀ ਦੇਖਣਾ ਪੈਣਾ ਉਹ ਮਸ਼ੀਨ ਆਪਣੇ
ਚੰਗਾ ਜੀ ਡੈਡੀ।
ਚਲੋ ਠੀਕ ਆ ਬੁਕੇ, ਚਲੋ ਜਾਓ ਕੋਈ। ਓਕੇ ਓਕੇ ਓਕੇ।
ਆਪਣੇ ਵੀ ਕੱਚੇ ਵੱਢਣੇ ਆ, ਦੇਖੀ ਤਾਂ ਮਸ਼ੀਨ।
ਚੰਗਾ ਜੀ ਚਾਚਾ ਜੀ, ਫਿਰ ਚੱਲਾਂ ਮੈਂ।
ਠੀਕ ਹੈ, ਠੀਕ ਹੈ, okay, bye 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 bye.
ਨਿਕਲ ਗਈ ਇੱਥੇ ਦੇ ਤਾਂ ਨਾ ਤਾਂ ਉਹਦੇ ਲੱਗੀ ਮੈਨੂੰ ਲੱਗਦਾ
ਇਹਨੇ ਦੇਖਣੇ ਜੀ ਨਹੀਂ ਕਰਦਾ ਤੇਰਾ।
ਉਹ ਨਹੀਂ ਜੀ, ਮੈਂ ਤਾਂ
ਜਾਨ ਮਹਾਲ ਦੇ ਲੱਗੀ।
ਬਾਅਦ ਤੋਂ ਬਾਅਦ ਆਪਣੇ ਵੱਢਣੀ ਹੋਣਾ।
ਚੱਕ ਕੇ ਦੇਖ ਲਈ,
ਕਹਿਤਾ ਉਹਨੂੰ।
ਹਾਂ ਹਾਂ,
ਨਾ ਮੈਂ ਤਾਂ ਨਹੀਂ
ਚੱਕ ਕੇ ਦੇਖ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਤਾਂ ਹੀ ਗਾਹ ਵੱਢਣਾ ਉਹਨੇ, ਫਿਰ ਸਰਬਜੀਤ ਦੇ ਵੱਢੂਗੀ,
ਜਿੰਦਰਾ
ਠੀਕ ਹੈ।
ਉਹਦੇ ਬਾਅਦ ਫਿਰ ਆਪਣਾ ਵੱਢ ਕੇ ਲੰਘ ਜੂਗਾ।
ਜਿੰਦਰਾ
ਵਾਹਿਗੁਰੂ ਭਲਾ ਕਰੀ ਸਾਰਿਆਂ ਦਾ।
ਆ ਮੈਂ
ਹਾਂਜੀ,
ਇੱਕ ਫੇਰ
ਪਹਿਲਾਂ ਪਹਿਲਾਂ ਹੀ ਹੁੰਦਾ ਥੋੜਾ ਜਿਹਾ, ਹੌਲੀ ਹੌਲੀ ਆਪੇ ਸੈੱਟ ਹੋ ਜਾਣਾ।
ਤੁਸੀਂ ਕਿਹੜਾ ਰੀਤ ਨੂੰ ਚੱਕਦੇ ਤੇ
ਆ ਇੱਕ ਦੋ ਕੁ ਵਾਰ ਚੱਕ।
ਆ ਟਰੈਕਟਰ ਨਵਾਂ ਆ ਗਿਆ ਜੀ ਇੱਕ ਹੋਰ।
ਡਰ ਲੱਗਦਾ ਤਾਂ।
ਕਿਹੜਾ ਇਹ ਟਰੈਕਟਰ? ਆਪਣਾ ਸਾਡੇ ਪਿੰਡ ਦਾ ਨਹੀਂ ਆ, ਹੋਰ ਪਾਸੇ ਲੱਗੇ ਦਾ।
ਹੋਰ
ਓਏ,
ਕਿਹੜਾ ਫਾਰਮ ਟਰੈਕ?
ਹਾਂ ਨਾ, ਜੌਂਡੀਅਰ ਜੌਂਡੀਅਰ।
ਇਹ ਜੌਂਡੀਅਰ ਜੌਂਡੀਅਰ
ਐ ਕਿਆ ਕਰੀ ਜਾਂਦੀ ਐ ਤੂੰ? ਆ ਖਾਈ ਜਾ ਚੀਜ਼ੀਆਂ ਲੈ ਬੈਠੀ ਲੈ।
ਫਿਰ ਮੈਂ ਅੱਖਾਂ ਨਹੀਂ ਥੋੜਾ ਜਿਹਾ ਹਜੇ।
ਇੱਕ ਦੋ ਕੁ ਵਾਰ ਚੱਕੂਗਾ ਨਾ ਇਹ ਚੱਲ ਚੱਲ।
ਆ ਗੱਲ ਕਰਿਓ, ਫੋਨ ਆ ਰਿਹਾ।
ਮੈਂ ਚੱਕਿਆ ਨਹੀਂ ਤਾਂ ਹੀ ਆ ਗਿਆ। ਚੰਗਾ ਜੀ ਫਿਰ।
ਠੀਕ ਹੈ ਓਕੇ ਓਕੇ।
ਹੈਲੋ।
ਹਾਂ, ਇੱਕਣਾ ਆ ਇਹ ਸੰਦੀਪ ਕੋਰੇ ਆਹ ਜਿਹਨੇ ਖਾ ਲਿਆ ਨਾ, ਯਾਦ ਕਰਨਗੇ ਤੈਨੂੰ ਵੀ ਕਿਹਨੇ ਬਣਾਏ ਇਹ।
ਹਾਂ,
ਹਾਂ, ਐਂ ਕਹਿਣਗੇ ਵੀ ਕਿਹਨੇ ਬਣਾਏ। ਹਾਂ, ਇਹਨੂੰ ਹੁਣ ਪੰਪ ਸਮਝ ਲੈ, ਜੋ ਮਰਜ਼ੀ ਸਮਝੀ ਜਾ ਹੁਣ।
ਉਧਰ ਉਧਰ ਚੱਲ, ਉਧਰ ਪਿੱਛੇ ਚੱਲ, ਝੂਠੇ ਕਰਕੇ ਪਿੱਛੇ ਚੱਲ, ਪਿੱਛੇ ਚੱਲ।
ਉਹ ਕੁਰਸੀ ਤੇ ਬਹਿ ਜਾ।
ਫਿਰ ਖਾ ਲਾ ਪੁੱਤ, ਫਿਰ ਕਿ ਜੂਠਾ ਤਾਂ ਹੋਏ ਗਿਆ ਜੇ ਤਾਂ ਖਾਦਾ।
ਉਹ ਕੌਲੀ 'ਚ ਰੱਖ ਦੇ।
ਉਹ ਕੌਲੀ 'ਚ ਰੱਖ ਦੇ, ਮੈਂ ਕਰ ਦੂੰਗਾ ਬਾਅਦ ਚ। ਚੱਲ ਨਹੀਂ,
ਫੜੀ ਆ, ਫੜੀ ਫੜੀ।
ਲਓ ਜੀ, ਵਿੱਕੀ ਨੇ ਵੀ ਢੇਰ ਲਾਤਾ। ਇਹ ਕਚੌਰੀਆਂ ਵਾਲਾ ਸਿਲਸਿਲਾ ਸਾਰਾ ਹੀ ਇਹਦੇ ਨਾਲ ਕਚਾ।
ਇੰਨੇ ਆਲੂ ਖਾ ਲੈਣੇ ਸੀ ਅੱਜ ਪਾ ਪਾ ਕੇ, ਤਲ ਤਲ ਕੇ ਕਚੌਰੀਆਂ 'ਚ ਇੰਨੇ ਆਲੂ ਖਾ ਲੈਣੇ ਸੀ।
ਹਾਂ
ਹਲਦੀ ਪਾਉਣੀ ਹੈ।
ਹਾਂ
ਹਲਦੀ ਤਾਂ ਪਾ ਲਈ, ਹੋਰ ਕਰ ਦੇਵਾਂ ਆਲੂ ਕੱਦੂਕਸ ਕੇ ਰਹਿਣ ਦੇਵਾਂ?
ਕਰਨੇ ਆ।
ਸਰ ਜੂਗਾ ਵਿੱਕੀ।
ਜੇ ਸਾਰਨ ਪਰ ਆ ਗਏ, ਮੈਂ ਕਹਿੰਦਾ ਜਿਹੜੇ ਆ- ਆਲੂ ਵਾਲੇ ਪਰੌਂਠੇ ਬਣਾਉਂਦੇ ਆ, ਪੰਜਾਹ ਪਰੌਂਠੇ ਬਣਾ ਦੇਣੇ ਜਿਹਦੇ ਨਾਲ ਅਗਲਾ।
ਹਾਂ, ਇਹ ਗੱਲ ਹੈਗੀ ਜੇ ਸਾਰਨ ਦੀ ਗੱਲ ਸੀ।
ਹਾਂ,
ਉਹ ਤਾਂ ਗੱਲ ਹੈਗੀ ਆ
ਉਹਨਾਂ ਨੇ ਉਸ ਹਿਸਾਬ ਨਾਲ ਲੂਣ ਮਿਰਚ ਮਸਾਲੇ ਉਹ ਕਰਦਾ।
ਇਹਨੂੰ ਵੀ ਦੇ ਦੇ।
ਵਿੱਕੀ, ਪਰ ਤੇਰੇ 'ਚ ਕਮੀ ਉਹੀ ਯਾਦ ਆ ਜਾਂਦੀ ਆ ਵੀ ਤੂੰ ਪੂਰੇ ਆਲੂ ਮੰਗਦਾ ਹੁੰਦਾ
ਹਾਂ
ਆਲੂ ਤਾਂ ਪੂਰੇ ਮੰਗਦੇ ਕਚੌਰੀਆਂ ਚ ਆਪਾਂ, ਇਹ ਗੱਲ ਵੱਖ ਹੈ।
ਹਾਂ, ਕੌਣ ਰੋਂਦਾ ਏ?
ਕਾਕਾ ਕਾਕਾ ਜੂਜੂ ਨੂੰ ਜਾ।
ਕਾਕਾ ਰੋਂਦਾ ਦੁੱਧੂ ਨੂੰ, ਸੁਣਦਾ ਤਾਂ ਹੈ ਨਹੀਂ, ਰੋਂਦਾ ਸਾਨੂੰ।
ਲੈ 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 ਲੈ, ਕਿਆ ਕਰੀ ਰਿਹਾ?
ਤੇਰੇ ਸ਼ੀਸ਼ੇ।
ਆ ਤੁਹਾਡੀ ਕਿਆ ਹੋ ਗਿਆ ਭਲਾ?
ਆ ਹੈ ਤੇਰੀ
ਕਿੱਥੇ ਕਿੱਥੇ ਕਰੀਏ?
ਕਿਆ ਕਰਤਾ ਭਲਾ? ਕਿਆ ਕਰਿਆ ਭਲਾ?
ਜੂਲਾ ਕਰੇ ਵੈਸਾ।
ਜੂੜਾ ਕਰਿਆ ਵਾ ਇਹਨੇ ਵੀ, ਜੂੜਾ ਕਰਿਆ ਵਾ।
ਹਾਏ ਹਾਏ।
ਅੱਛਾ, ਹੁਣ ਬਾਬਿਆਂ ਦੇ ਭੋਗ ਭਾਗ ਲੱਗ ਕੇ ਕੋਈ ਟੇਸਟ ਕਰਨਾ ਹੋਵੇ ਇਹਦਾ?
ਚੱਕਰੀ ਨਹੀਂ ਬਣਨੀ, ਚੱਕਰੀ ਦਾ ਮੱਥਾ ਟੇਕ ਕੇ ਖਾਣੀ ਹੈ।
ਅੱਛਾ, ਐਂ ਵੀ ਗੱਲਬਾਤ ਹੁੰਦੀ ਹੈ।
ਉਹ ਖਾ ਸਕਦੇ ਆ ਮਿਰਚ ਵਾਲੇ, ਮਿੱਠਾ ਨਹੀਂ ਆ, ਗੁਲਗੁਲੇ ਨਹੀਂ ਖਾ ਸਕਦੇ।
ਓਕੇ।
ਹਨਾ?
ਸ਼ੁਭਰੀਤ, ਨਹੀਂ ਪੁੱਤ, ਕੱਢ ਪੈਰ ਤੇ, ਕੱਢੋ ਪੈਰ ਤੇ। ਨਹੀਂ, ਗਲਤ ਗੱਲ ਹੈ ਇਹ, ਕੱਢੋ।
ਰੀਤ ਨੇ ਨਾ ਕੁੱਟ ਖਾਣੀ ਹੈ।
ਨਹੀਂ। ਇਹੀ ਇਹਦੇ ਗੱਲ ਕੱਢਣੀਆਂ ਕਚੌਰੀਆਂ ਇਹਨਾਂ ਨੇ।
ਮਾਰ ਕੇ
ਟਕਾਈ ਹੋਣੀ ਤੇਰੀ, ਦੇਖੀ ਹੁਣ ਮਾਂ ਜਾਣੀ ਪੈਣੀ, ਟਕਾਈ ਕਰਨੀ ਪੈਣੀ ਇਹਦੀ ਕੁੜੀ ਦੀ।
ਜਿਹੜਾ ਸ਼ੈਂਕ ਚ ਰੱਖ ਕੇ ਮਾਂਜਣ।
ਤਾਂ ਕਹਿਣਾ ਕਚੌਰੀਆਂ ਸੌਖਾ, ਪਰ ਸਾਲਾ ਟੱਕ ਭੰਜ ਬਹੁਤ ਕਰਨਾ ਪੈਂਦਾ।
ਇਹ ਗੱਲ ਹੈਗੀ ਹੈ।
ਦੋ ਘੰਟੇ ਹੋ ਗਏ ਲੱਗਿਆ ਨੂੰ।
ਇਹ ਤਾਂ ਹੈ ਹੀ ਹੈ ਫਿਰ, ਪਕਵਾਨ ਹੈ ਇੱਕ ਯਾਰ, ਸਪੈਸ਼ਲ ਪਕਵਾਨ ਹੈ ਇਹ।
ਹਾਂ, ਸਾਗ ਜਿੰਨੇ ਵਿਆਹ ਹੋ ਜਾਣਾ, ਸਾਗ ਕਹਿ ਤਾਂ ਬੰਦੇ ਸਾਗ।
ਹਾਂ, ਉਹ ਸਾਗ ਵਾਲਾ ਹੀ ਕੰਮ ਹੈ।
ਹਾਂ।
ਚਲੋ ਜੀ, ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਹਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਗੇ ਬਣਾਵਾਂਗੇ ਕਚੌਰੀਆਂ, ਫਿਰ ਮੱਥਾ ਟੇਕਾਂਗੇ, ਦੇਖਦੇ ਹਾਂ ਅੱਗੇ ਪ੍ਰੋਸੀਜਰ ਕਿਆ ਕਿਆ ਚੱਲਦਾ। ਅਗਲੇ ਬਲੌਗ 'ਚ ਪਤਾ ਲੱਗਣਾ ਸਾਨੂੰ।